ਅੱਜ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸੀਬੀਏ ਇਨਫੋਟੈਕ ਦੇ ਵਿੱਚ ਤੀਆਂ ਦਾ ਤਿਉਹਾਰ, ਤੀਆਂ ਦਾ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਆ। ਇਹਦਾ ਮੇਨ ਮੋਟਿਵ, ਪਰਪਸ ਇਹੀ ਸੀਗਾ ਕਿ ਬੱਚਿਆਂ ਦੇ ਵਿੱਚ ਕੌਨਫੀਡੈਂਸ ਨੂੰ ਵਧਾਇਆ ਜਾਏ ਐਂਡ ਬੱਚਿਆਂ ਨੂੰ, ਕੁੜੀਆਂ ਨੂੰ ਆਪਣੇ ਕਲਚਰ ਦੇ ਨਾਲ ਜੋੜਿਆ ਜਾਏ ਤੇ ਉਹਨਾਂ ਨੂੰ ਦੱਸਿਆ ਜਾਏ ਕਿ ਪੰਜਾਬੀ ਕਲਚਰ ਕੀ ਹੈ।
ਮੈਡਮ, ਕਿੰਨੇ ਕੁ ਬੱਚਿਆਂ ਨੇ ਇੱਥੇ ਭਾਗ ਲਿਆ ਤੇ ਬੱਚਿਆਂ ਦਾ ਕੌਨਫੀਡੈਂਸ ਜਿਹੜਾ ਉਹ ਕਿੰਨਾ ਕੁ ਜ਼ਿਆਦਾ ਹਾਈ ਹੋਇਆ?
ਇੱਥੇ ਅੱਜ ਵੱਖ-ਵੱਖ ਗੁਰਦਾਸਪੁਰ ਦੇ ਸਕੂਲਾਂ ਤੋਂ ਬੱਚੇ ਆਏ ਸੀ। ਗੁਰੂ ਹਰਕ੍ਰਿਸ਼ਨ ਇੰਟਰਨੈਸ਼ਨਲ ਸਕੂਲ ਤੋਂ ਕਾਫੀ ਸਟੂਡੈਂਟ ਆਏ ਹੋਏ ਆ, ਯੂਰੋ ਕਿਡਸ ਤੋਂ ਕਾਫੀ ਬੱਚੇ ਆਏ ਹਨ, ਹੋਰ ਵੀ ਸਕੂਲਸ ਤੋਂ ਕਾਫੀ ਬੱਚਿਆਂ ਨੇ ਇੱਥੇ ਆ ਕੇ ਪਾਰਟੀਸਪੇਟ ਕੀਤਾ। ਐਂਡ ਬਾਕੀ ਸਕੂਲਸ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਤੁਹਾਨੂੰ ਹੀ ਆਪਣੇ ਬੱਚੇ, ਆਪਣੀ ਸਕੂਲ ਦੀਆਂ ਗਰਲਸ ਨੂੰ ਕੁਝ ਇਹੋ ਜਿਹੇ ਕਲਚਰ ਫੈਸਟ ਦੇ ਵਿੱਚ ਜਿਹੜਾ ਵਾ ਜ਼ਰੂਰ ਪਾਰਟੀਸਪੇਟ ਕਰਵਾਉਣਾ ਚਾਹੀਦਾ ਆ। ਐਂਡ ਇਹਦਾ ਜਿਹੜਾ ਫੰਕਸ਼ਨ ਅਸੀਂ ਆਰਗੇਨਾਈਜ਼ ਕੀਤਾ ਹੈ, ਇੱਕ ਕੰਪੀਟੀਸ਼ਨ ਆ ਜਿਹਦੇ ਵਿੱਚ ਆਪਾਂ first, second, third prize, prize money ਰੱਖੀ ਹੋਈ ਆ, ਜਿਹਦੇ ਨਾਲ ਬੱਚੇ ਦਾ ਕੌਨਫੀਡੈਂਸ ਜਿਹੜਾ ਉਹ ਕਾਫੀ ਜ਼ਿਆਦਾ ਬੂਸਟ ਹੋਏਗਾ।
ਮੈਡਮ, ਇਸ ਤਰ੍ਹਾਂ ਦੇ
ਮੇਨ ਇਹੀ ਹੈ ਕਿ ਲੜਕੀਆਂ ਨੂੰ ਅਗਰ ਉਹਨਾਂ ਦੇ ਪੇਰੈਂਟਸ ਅੱਜ ਦੇ ਟਾਈਮ ਦੇ ਵਿੱਚ ਘਰੋਂ ਬਾਹਰ ਭੇਜ ਰਹੇ ਆ, ਜਿੱਦਾਂ ਤੁਸੀਂ ਕਿਹਾ ਕਿ ਪੁਰਾਣੇ ਲੋਕਾਂ ਦੀ ਸੋਚ ਸੀਗੀ ਕਿ ਕੁੜੀਆਂ ਸਿਰਫ ਘਰ ਦੇ ਵਿੱਚ ਹੀ ਬੈਠਣ, ਅੱਜ ਕੱਲ੍ਹ ਉੱਦਾਂ ਦਾ ਕੁਝ ਨਹੀਂ ਹੈ। ਲੜਕੀਆਂ ਹਰ ਫੀਲਡ ਦੇ ਵਿੱਚ ਅੱਗੇ ਵੱਧ ਰਹੀਆਂ ਨੇ, ਲੜਕੀਆਂ ਅੱਜ ਸਪੇਸ ਤੱਕ ਪਹੁੰਚ ਚੁੱਕੀਆਂ ਨੇ। ਐਂਡ ਮੈਂ ਇਹੀ ਕਹਿਣਾ ਚਾਹਾਂਗੀ ਲੜਕੀਆਂ ਨੂੰ ਵੀ ਕਿ ਆਪਣੀ ਪੜ੍ਹਾਈ ਵੱਲ ਫੋਕਸ ਕਰੋ ਐਂਡ ਆਪਣੇ ਪੇਰੈਂਟਸ ਦਾ ਮਾਨ ਸਨਮਾਨ ਜਿਹੜਾ ਹੋਰ ਵਧਾਓ ਐਂਡ ਇਹੋ ਜਿਹੇ ਕਲਚਰ ਫੈਸਟ ਦੇ ਨਾਲ ਵੀ ਜੁੜੇ ਰਹੋ ਤਾਂ ਕਿ ਤੁਸੀਂ ਆਪਣੇ ਪੰਜਾਬੀ ਕਲਚਰ ਦੇ ਨਾਲ ਜੁੜੇ ਰਹਿ ਸਕੋ।
ਚਾਹੋਗੇ ਬੱਚਿਆਂ ਨੂੰ, ਉਹਨਾਂ ਦੇ ਮਾਤਾ ਪਿਤਾ ਨੂੰ, ਜਿਵੇਂ ਤੁਹਾਡੀ IT company ਵੀ ਹੈਗੀ ਆਪਣੀ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਜ਼ਰੂਰ ਆਪਣੇ ਸਪੋਰਟ ਕਰੋ। ਕਈ ਵਾਰੀ ਪੇਰੈਂਟਸ ਆਪਣੇ ਬੱਚਿਆਂ ਨੂੰ ਸਪੋਰਟ ਨਹੀਂ ਕਰਦੇ ਤੇ ਮੈਂ ਉਹੀ ਕਹਿਣਾ ਚਾਹਾਂਗੀ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਜ਼ਰੂਰ ਅੱਗੇ ਵਧਾਉਣਾ ਚਾਹੀਦਾ, ਇਹੋ ਜਿਹੇ ਕਲਚਰ ਫੈਸਟ ਦੇ ਵਿੱਚ ਵੀ ਲੈ ਕੇ ਆਉਣਾ ਚਾਹੀਦਾ ਆ ਐਂਡ ਉਹਦੇ ਨਾਲ ਨਾਲ ਬੱਚਿਆਂ ਨੂੰ ਸਟੱਡੀ ਵੱਲ ਫੋਕਸ ਵੀ ਰੱਖਣਾ ਚਾਹੀਦਾ ਆ। ਐਂਡ ਅਗਰ ਤੁਸੀਂ ਕੋਈ ਵੀ IT related course ਕਰਨਾ ਚਾਹੁੰਦੇ ਹੋ, ਤੁਹਾਨੂੰ ਗੁਰਦਾਸਪੁਰ ਤੋਂ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਸੀਬੀਏ ਇਨਫੋਟੈਕ ਤੁਹਾਨੂੰ ਗੁਰਦਾਸਪੁਰ ਦੇ ਵਿੱਚ ਬੈਠ ਕੇ ਹੀ ਬਾਹਰ ਤੋਂ ਵਧੀਆ ਜਿਹੜੀ ਪੜ੍ਹਾਈ ਆ ਉਹ ਕਰਵਾ ਰਿਹਾ। ਆਪਾਂ ਬੱਚਿਆਂ ਨੂੰ ਪੂਰੀ ਪ੍ਰੈਕਟੀਕਲ ਟ੍ਰੇਨਿੰਗ ਦਿੰਦੇ ਹਾਂ ਐਂਡ ਸਾਡੇ ਕੋਲ ਹਰ ਐਡਵਾਂਸ ਕੋਰਸ ਇੱਥੇ ਅਵੇਲੇਬਲ ਹੈ। ਅਗਰ ਤੁਸੀਂ ਵੀ ਆਪਣੀ ਕਰੀਅਰ ਦੇ ਵਿੱਚ IT line choose ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ ਕੋਲ ਇੱਥੇ ਵਿਜ਼ਿਟ ਕਰ ਸਕਦੇ ਹੋ। ਆਪਾਂ ਬੱਚਿਆਂ ਨੂੰ ਪ੍ਰੋਪਰ ਫ੍ਰੀ ਕਾਉਂਸਲਿੰਗ ਪ੍ਰੋਵਾਈਡ ਕਰਾਉਂਦੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਪੂਰਾ ਕਰੀਅਰ ਗਾਈਡੈਂਸ ਦਿੱਤਾ ਜਾਂਦਾ ਆ ਕਿ ਉਹ ਕਿਹੜਾ ਕੋਰਸ ਕਰਨਗੇ ਜਾਂ ਉਹ ਕਿਹੜਾ ਕਰੀਅਰ ਪਾਥ ਚੂਜ਼ ਕਰਨਗੇ ਤੇ ਉਹਨਾਂ ਦੇ ਅੱਗੇ ਜਾ ਕੇ ਉਹਦੇ ਲਈ ਕੀ ਬੈਨੀਫਿਟ ਹੋਣਗੇ। ਐਂਡ ਉਹਦੇ ਨਾਲ ਨਾਲ ਆਪਾਂ ਜਿੱਦਾਂ ਤੁਸੀਂ ਦੇਖਿਆ ਕਿ ਆਪਾਂ ਬੱਚਿਆਂ ਨੂੰ ਇਹੋ ਜਿਹੇ ਫੈਸਟ ਦੇ ਵਿੱਚ, ਸਾਡੇ ਆਫਿਸ ਦੇ ਵਿੱਚ ਇਹੋ ਜਿਹੇ ਕਲਚਰ ਫੈਸਟ ਵੀ ਹੁੰਦੇ ਰਹਿੰਦੇ ਆ ਤਾਂ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਜਿਹੜਾ ਵਾ ਇਹੋ ਜਿਹੀ ਚੀਜ਼ਾਂ ਦੇ ਨਾਲ ਵੀ ਜੁੜੇ ਰਹਿਣ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਜਿੰਦਰ ਕੌਰ, Principal, Saint Soldier Divine Public School, Gurdaspur, Batwala Road. ਅੱਜ ਸੀਬੀਏ ਇਨਫੋਟੈਕ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦਾ।
ਕਿਉਂਕਿ ਜਿੱਥੇ ਅੱਜ ਇੰਸਟਾਗ੍ਰਾਮ, ਵਲੌਗਸ, YouTube ਦਾ ਦੌਰ ਚੱਲ ਰਿਹਾ ਹੈ, ਉੱਥੇ CBA Infotech ਨੇ ਮਿਸ ਗੁਰਦਾਸਪੁਰ ਮੇਲਾ ਤੀਆਂ ਦਾ, ਜੋ ਕਿ ਮੇਲਾ ਤੀਆਂ ਦਾ ਤੇ ਧੀਆਂ ਵਜੋਂ ਵੀ ਜਾਣਿਆ ਜਾਂਦਾ ਹੈ, ਉਸ ਨੂੰ ਇੱਕ ਬੜਾ ਸੋਹਣਾ ਤੇ ਨਵਾਂ ਉਪਰਾਲਾ ਦੇ ਕੇ ਆਪਣੇ ਕੰਪਿਊਟਰ ਸੈਂਟਰ 'ਚ ਸੈਲੀਬ੍ਰੇਟ ਕਰਨ ਦਾ, ਜੋ ਬੱਚਿਆਂ ਨੂੰ ਨਵੀਂ ਸੇਧ ਦੇਣ ਦਾ ਉਪਰਾਲਾ ਕੀਤਾ, ਉਹਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੇ ਉਪਰਾਲੇ ਜੋ ਸਾਡਾ ਅੱਜ ਦਾ ਯੁੱਗ ਚੱਲ ਰਿਹਾ ਹੈ, ਇਹਦੇ 'ਚ ਹੋਣੇ ਚਾਹੀਦੇ ਨੇ, ਕਿਉਂਕਿ ਸਾਡੀ ਨਵੀਂ ਜਨਰੇਸ਼ਨ ਇਹਨਾਂ ਚੀਜ਼ਾਂ ਨਾਲੋਂ ਟੁੱਟਦੀ ਜਾ ਰਹੀ ਹੈ। ਔਰ ਇਹਨਾਂ ਚੀਜ਼ਾਂ ਨਾਲੋਂ ਟੁੱਟਣ ਦਾ ਕਾਰਨ ਇਹ ਹੈ ਕਿ ਅਸੀਂ ਇੱਕ ਵਿਜ਼ਿਟਿੰਗ ਸਪੌਟਸ ਬਣਾ ਰਹੇ ਹਾਂ ਇਹਨਾਂ ਚੀਜ਼ਾਂ ਨੂੰ ਆਪਣੇ ਬੱਚਿਆਂ ਨੂੰ ਇੰਟਰੋਡਿਊਸ ਕਰਵਾਉਣ ਲਈ ਕਿ ਅਸੀਂ ਤੁਹਾਨੂੰ ਉਸ ਜਗ੍ਹਾ ਲੈ ਕੇ ਜਾ ਰਹੇ ਹਾਂ ਬੱਚੇ, ਉੱਥੇ ਤੁਹਾਨੂੰ ਪੰਜਾਬੀ ਵਿਰਸਾ ਦੇਖਣ ਨੂੰ ਮਿਲੇਗਾ। ਔਰ CBA Infotech ਤੁਹਾਡੇ ਆਪਣੀ ਪਹੁੰਚ ਤੇ ਗੁਰਦਾਸਪੁਰ ਦੇ ਵਿੱਚ ਇੱਕ ਈਵਨ ਇੱਕ ਤਾਂ ਉਹਨਾਂ ਨੇ ਕੰਪੀਟੀਸ਼ਨ ਆਰਗੇਨਾਈਜ਼ ਕੀਤਾ ਹੈ, ਜਿਹਦੇ ਚ ਬੱਚਿਆਂ ਦਾ ਜਿਹੜਾ ਕੌਨਫੀਡੈਂਸ ਲੈਵਲ ਹੈ, ਉਹਨੂੰ ਬੂਸਟ ਅਪ ਕੀਤਾ ਜਾ ਰਿਹਾ ਹੈ। ਈਵਨ ਮਿਸ ਗੁਰਦਾਸਪੁਰ ਚੂਜ਼ ਕੀਤੀ ਜਾ ਰਹੀ ਹੈ। ਬਹੁਤ ਸੋਹਣਾ ਉਪਰਾਲਾ ਸੀਗਾ, ਬਹੁਤ ਵਧੀਆ ਤਰੀਕੇ ਨਾਲ ਵੈਲ ਮੈਨੇਜਮੈਂਟ। ਮੈਂ CBA Infotech ਦੇ ਚੇਅਰਮੈਨ, ਮੈਨੇਜਰ, ਮੈਡਮ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਆਪਣੇ ਇੱਕ ਟੈਕਨੋਲੋਜੀ ਦੇ ਯੁੱਗ 'ਚ, ਜਦੋਂ ਕਿ ਉਹਨਾਂ ਦਾ ਸੰਬੰਧ ਟੈਕਨੋਲੋਜੀ ਨਾਲ ਹੈ, ਮਲਟੀਮੀਡੀਆ ਨਾਲ ਹੈ, ਗਲੋਬਲਾਈਜੇਸ਼ਨ ਨਾਲ ਹੈ, ਪਰ ਉਹ ਖਿੱਚ ਕੇ ਲੈ ਕੇ ਆ ਰਹੇ ਨੇ ਸਾਡੇ ਪੰਜਾਬੀ ਸੱਭਿਆਚਾਰ ਨੂੰ, ਜਿਹਨੂੰ ਕਰਨ ਲਈ ਗਟਸ ਚਾਹੀਦੇ ਨੇ। ਰੀਅਲੀ ਐਪਰੀਸ਼ੀਏਟ ਸਰ, ਔਰ ਹਮੇਸ਼ਾ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ। ਜਿੱਥੇ ਸਾਡੇ ਸਾਥ ਦੀ ਜ਼ਰੂਰਤ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਆ। Thank you and ਸਤਿ ਸ਼੍ਰੀ ਅਕਾਲ ਵੰਸ ਅਗੇਨ।